ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਬਾਈ, YouTube channel ਦੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜੀ ਜਿਹੜੇ ਜਿਹੜੇ ਭਰਾਵਾਂ ਨੇ, ਬਹੁਤ ਬਹੁਤ ਧੰਨਵਾਦ ਜੀ ਜਿਹੜੇ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਜੀ, ਤਹਿ ਦਿਲੋਂ ਧੰਨਵਾਦ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ ਸਾਰੇ ਵੀਰਾਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਜੀ, ਜਿਵੇਂ ਕਬੂਤਰਾਂ ਦੇ ਗਰਮੀ ਪੈ ਜਾਂਦੀ ਹੈ ਜਾਂ ਕਬੂਤਰ ਪਾਣੀ ਉਹ ਪੀ ਜਾਂਦਾ ਜੀ, ਕੰਡੀਰੇ ਮੂਹਰੇ ਬੈਠੇ ਰਹਿੰਦੇ, ਜੇ ਪੋਟਾ ਭਰ ਕੇ ਬੈਠਾ ਰਹਿੰਦਾ ਪਾਣੀ ਦਾ, ਪਾਣੀ ਹਜਮ ਨਹੀਂ ਕਰਦਾ, ਇਹ ਚੀਜ਼ ਤੇ ਆਪਾਂ ਦੱਸਾਂਗੇ ਜੀ। ਜਾਂ ਥੱਲਿਓਂ ਕਬੂਤਰ ਮੱਚ ਜਾਂਦੇ ਆ, ਨੀਲੇ ਹੋ ਜਾਂਦੇ ਆ ਜਾਂ ਕਾਲੇ ਹੋ ਜਾਂਦੇ ਆ ਜੀ, ਤੇ ਇਕੱਲਾ ਪਾਣੀ ਉਹ ਪੀ ਜਾਂਦੇ ਆ ਜੀ। ਅੱਜ ਆਪਾਂ ਇਹਦਾ ਪ੍ਰੋਪਰ ਵਧੀਆ ਤਰੀਕੇ ਨਾਲ ਹੱਲ ਦੱਸਾਂਗੇ ਤੇ ਕਿਵੇਂ ਕਿਵੇਂ ਕਰਨਾ, ਧਿਆਨ ਨਾਲ ਸੁਣ ਲਿਓ ਮੇਰਾ ਵੀਰ। ਪੈਟਰੋਲ ਦਾ ਪਾਉਚ ਆਉਂਦਾ ਜੀ ਇੱਕ, ਤੇ ਲਿਕਸਨ ਦਾ ਪਾਉਚ ਆਉਂਦਾ ਜੀ ਇੱਕ, ਲੈਣਾ ਆਪਾਂ ਨੇ ਗਲੂਕੋਨ ਡੀ। ਜਿਹੜੇ ਕਬੂਤਰ ਕਡੀਰੇ ਮੂਹਰੇ ਬੈਠੇ ਪਾਣੀਓਂ ਪੀ ਜਾਂਦੇ ਨੇ, ਪਾਣੀ ਹਜਮ ਨਹੀਂ ਕਰਦੇ, ਪਾਣੀ ਨੂੰ ਕਪਾਉਂਦੇ ਨਹੀਂ, ਉਹਨਾਂ ਦਾ ਇਹ ਬੈਸਟ ਇਲਾਜ ਹੈ ਜੀ। ਆਪਾਂ ਕੀ ਕਰਨਾ ਹੈ ਜੀ, ਤਿੰਨੇ ਚੀਜ਼ਾਂ ਬਰਾਬਰ ਮਾਤਰਾ ਚ ਲੈਣੀ ਹੈ ਜੀ। ਵੀਹ ਐਮ ਐਲ ਪਾਣੀ, ਇੱਕ ਚੁੰਡੀ ਲਿਕਸਨ ਦੀ ਲੈਣੀ ਆ, ਇੱਕ ਚੁੰਡੀ ਇਲੈਕਟ੍ਰੋਲਾਈਟ ਦੀ ਇਲੈਕਟ੍ਰੋਲ ਦੀ ਲੈਣੀ ਹੈ ਜੀ। ਸਿੰਪਲ ਇਲੈਕਟ੍ਰੋਲ ਲੈਣਾ, ਫਲੇਵਰ ਨਹੀਂ ਲੈਣਾ ਜੀ। ਤੇ ਇੱਕ ਚੁੰਡੀ ਗਲੂਕੋਨ ਡੀ ਦੀ ਲੈਣੀ ਹੈ ਜੀ। ਆਪਾਂ ਨੇ ਕੀ ਕਰਨਾ ਹੈ ਜੀ, ਕਬੂਤਰ ਨੂੰ ਪਲਟਾ ਕੇ ਚੰਗੀ ਤਰ੍ਹਾਂ ਖਾਲੀ ਪੇਟ, ਜਿਹੜਾ ਕਬੂਤਰ ਪਾਣੀ ਕਪਾਉਂਦਾ ਨਹੀਂ ਜਾਂ ਪਾਣੀ ਉਹ ਪੀ ਜਾਂਦਾ, ਉਹਨੂੰ ਸਭ ਤੋਂ ਪਹਿਲਾਂ ਖਾਲੀ ਕਰਨਾ ਹੈ ਜੀ। ਉਹਨੂੰ ਹੱਥ ਨਾਲ ਪਲਟਾ ਲਿਓ ਪਾਣੀ ਦੇ ਕੇ, ਵੀਹ ਐਮ ਐਲ ਜਾਂ ਪੱਚੀ ਐਮ ਐਲ ਪਾਣੀ ਦੇ ਕੇ ਇੱਕ ਵਾਰ ਜਾਂ ਦੋ ਵਾਰ ਐਨ ਚੰਗੀ ਤਰ੍ਹਾਂ ਉਹਨੂੰ ਖਾਲੀ ਕਰ ਦਿਓ ਕਬੂਤਰ ਨੂੰ। ਖਾਲੀ ਕਰਕੇ ਬਰਾਬਰ ਮਾਤਰਾ 'ਚ ਇੱਕ ਇੱਕ ਚੂੰਡੀ ਲੈ ਕੇ ਵੀਹ ਐਮ ਐਲ ਪਾਣੀ ਦੇ ਵਿੱਚ ਆਪਾਂ ਨੇ ਇਹ ਤਿੰਨੇ ਚੀਜ਼ਾਂ ਦਾ ਘੋਲ ਦੇਣਾ ਹੈ ਜੀ। ਇਹ ਦੋਨੋਂ ਇੱਕ ਵਾਰ 'ਚ ਦੇਣ ਨਾਲ ਫਰਕ ਲੱਗੂਗਾ ਜੀ। ਆਪਾਂ ਨੇ ਪੂਰਾ ਦਿਨ ਜਿਹੜਾ ਕਬੂਤਰ ਏਦਾਂ ਕਰਨਾ ਹੈ, ਉਹਨੂੰ ਦਾਣਾ ਨਹੀਂ ਪਾਉਣਾ ਜੀ। ਆਪਾਂ ਨੇ ਏਸੀ ਦਾ ਘੋਲ ਦੇਣਾ ਜੀ, ਸਵੇਰੇ ਵੀ, ਦੁਪਹਿਰੇ ਵੀ ਤੇ ਸ਼ਾਮੀ ਵੀ। ਇੱਕ ਦਿਨ ਪੂਰਾ ਸਵੇਰੇ, ਦੁਪਹਿਰੇ ਤੇ ਸ਼ਾਮ ਪੂਰਾ ਦਿਨ ਬਾਈ ਇਹੀ ਪਾਣੀ ਪਿਲਾਉਣਾ ਜੀ ਆਪਾਂ ਨੇ। ਦਾਣਾ ਨਹੀਂ ਪਾਉਣਾ ਕਿਸੇ ਵੀ ਪ੍ਰਕਾਰ ਦਾ, ਤੇ ਨਾ ਕੋਈ ਬਦਾਮ ਜੇ ਉੱਡਣ ਵਾਲਾ ਹੈ ਤੇ ਨਾ ਕੋਈ ਬਦਾਮ, ਨਾ ਕਣਕ, ਕੁਝ ਨਹੀਂ ਪਾਉਣਾ ਜੀ। ਸਿਰਫ ਇਹੀ ਦੇਣਾ ਹੈ ਜੀ ਘੋਲ ਤਿੰਨੇ ਚੀਜ਼ਾਂ ਦਾ। ਦਾਣਾ ਪਾਣੀ ਪਾਉਣਾ ਉਹਨੂੰ ਦੂਜੇ ਦਿਨ ਹੈ ਜੀ। ਦੂਜੇ ਦਿਨ ਵੀ ਦਾਣਾ ਪਾਣੀ ਪਾਉਣ ਤੋਂ ਪਹਿਲਾਂ ਇੱਕ ਵਾਰੀ ਇਹ ਪਾਣੀ ਘਚਾਉਣਾ ਜੀ ਆਪਾਂ ਨੇ।
ਜਦੋਂ ਆਪਣਾ ਕਬੂਤਰ ਪਾਣੀ ਖਪਾਉਣ ਲੱਗ ਗਿਆ ਜੀ, ਇਹ ਵਾਲਾ ਜਿਹੜਾ ਆਪਾਂ ਘੋਲ ਦੇਣਾ ਏ, ਉਹਦੇ ਨਾਲ ਕੀ ਹੋਊਗਾ ਜੀ? ਅੰਦਰੋਂ ਲੀਵਰ ਦੀ ਗਰਮੀ, ਮਿਹਦੇ ਦੀ ਗਰਮੀ ਜਿਹਨੂੰ ਕਹਿੰਦੇ ਆਪਾਂ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਪੋਟੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ, ਪੋਟੇ ਦੇ ਵਿੱਚ ਕੋਈ ਇਨਫੈਕਸ਼ਨ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਹੋਵੇ, ਤਾਂ ਉਹ ਸਾਰੀਆਂ ਚੀਜ਼ਾਂ ਦਾ ਹੱਲ ਹੈ ਜੀ ਇਹ। ਬਹੁਤ ਵਧੀਆ ਰਿਜ਼ਲਟ ਹੈ ਜੀ ਇਹ ਚੀਜ਼ ਦਾ, ਆਪਾਂ ਖੁਦ ਕਰਦੇ ਹਾਂ ਜੀ। ਕਦੇ ਪ੍ਰੋਬਲਮ ਪੈਂਦੀ ਆ ਤਾਂ ਆਪਾਂ ਇਹ ਚੀਜ਼ਾਂ ਦਿੰਦੇ ਆ ਜੀ, ਆਪਾਂ ਤਾਂ ਦੱਸ ਰਹੇ ਹਾਂ। ਕਈ ਵਾਰ ਕੀ ਹੁੰਦਾ ਜੀ, ਗਰਮੀਆਂ ਦੇ ਟਾਈਮ ਦੇ ਵਿੱਚ ਜਦੋਂ ਆਪਾਂ ਕਬੂਤਰ ਉਡਾਉਣ ਲੱਗਦੇ ਆ, ਧੁੱਪ ਦੇ ਕਾਰਨ ਕਬੂਤਰ ਮੱਚ ਜਾਂਦਾ ਹੈ ਜੀ, ਤੇ ਉਦੋਂ ਵੀ ਇਹ ਕਾਰਨ ਬਣਦਾ ਏ, ਕਬੂਤਰ ਜ਼ੋਰ ਲਾ ਕੇ ਆਉਂਦਾ ਏ। ਇਹ ਤਿੰਨੇ ਚੀਜ਼ਾਂ ਦਾ ਘੋਲ ਆਪਾਂ ਉਦੋਂ ਵੀ ਦੇ ਸਕਦੇ ਹਾਂ ਜੀ। ਸਦਾ ਬਹਾਰ ਹੈ ਜੀ ਇਹ, ਬਾਰਾਂ ਮਹੀਨੇ ਤੀਹ ਦਿਨ ਕਿਸੇ ਵੀ ਕਬੂਤਰ ਨੂੰ ਦੇ ਸਕਦੇ ਆ। ਤੇ ਇੱਕ ਗੱਲ ਨੋਟਿਸ 'ਚ ਰੱਖਿਓ ਹੋਰ, ਆਪਾਂ ਕਈ ਵਾਰ ਸੋਚ ਲੈਂਦੇ ਆ ਵੀ ਸ਼ਾਇਦ ਉੱਡਣ ਵਾਲੇ ਕਬੂਤਰਾਂ ਦੀ ਗਰਮੀ ਪੈਂਦੀ ਹੈ। ਇਹ ਗੱਲ ਬਿਲਕੁਲ ਗਲਤ ਹੈ। ਗਰਮੀ ਬੈਠੇ ਕਬੂਤਰਾਂ ਦੇ ਵੀ ਪੈ ਜਾਂਦੀ ਆ। ਕਈ ਵਾਰ ਕਬੂਤਰ ਨੂੰ ਦਾਣਾ ਪਾਣੀ ਟਾਈਮ ਨਾਲ ਨਾ ਮਿਲੇ, ਇਹ ਕਾਰਨ ਉਦੋਂ ਬਣਦਾ ਏ। ਸਭ ਤੋਂ ਵੱਡਾ ਕਾਰਨ ਗੰਦੀਆਂ ਬਿੱਠਾਂ, ਜਿਵੇਂ ਸੁੱਕੀਆਂ ਬਿੱਠਾਂ ਕਹਿੰਦੇ ਨੇ ਜਿਹਨੂੰ ਆਪਾਂ, ਭੁੱਖਾ ਕਬੂਤਰ ਚੁਗ ਲੈਂਦਾ ਏ ਤੇ ਉਹ ਪੋਟੇ 'ਚ ਜਾ ਕੇ ਸੜਨ ਕਰਦੀਆਂ ਨੇ, ਪੋਟਾ ਸਾੜ ਦਿੰਦੀਆਂ ਨੇ, ਜਿਹਦੇ ਨਾਲ ਕਬੂਤਰ ਨੂੰ ਇਨਫੈਕਸ਼ਨ ਹੋ ਜਾਂਦੀ ਆ ਤੇ ਕਬੂਤਰ ਦਾਣਾ ਪਾਣੀ ਖਪਾਉਣਾ ਬੰਦ ਕਰ ਦਿੰਦਾ ਏ ਤੇ ਕਬੂਤਰ ਦੇ ਅੰਦਰ ਗਰਮੈਸ਼ ਹੋ ਜਾਂਦੀ ਹੈ ਤੇ ਉਹ ਗਰਮੈਸ਼ ਦੇ ਕਾਰਨ ਕਬੂਤਰ ਬਾਰ-ਬਾਰ ਬਾਰ-ਬਾਰ ਪਾਣੀ ਉਹ ਪੀ ਜਾਂਦਾ ਜੀ। ਤੁਸੀਂ ਇਹ ਕੰਮ ਕਰਕੇ ਦੇਖਿਓ ਬਾਈ, ਜੇ ਕਿਸੇ ਭਰਾ ਦੇ ਕਦੇ ਪ੍ਰੋਬਲਮ ਪੈਂਦੀ ਹੈ ਜੀ। ਬਹੁਤ ਵਧੀਆ ਰਿਜ਼ਲਟ ਹੈ ਜੀ ਇਹ ਚੀਜ਼ ਦਾ। ਮਿਲਦੇ ਆ ਜੀ ਕਿਸੇ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਨਾਲ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ ਜੀ, ਲਾਈਕ ਜਰੂਰ ਕਰਿਆ ਕਰੋ, ਕਮੈਂਟ ਜਰੂਰ ਕਰਿਆ ਕਰੋ ਜੀ। ਧੰਨਵਾਦ ਜੀ।